ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਤੇ ਦੋਸਤੋ, ਅੱਜ ਦੀ ਜਿਹੜੀ ਗੱਲਬਾਤ ਕਰਨੀ ਹੈ, ਬਹੁਤ ਅਹਿਮ ਮੁੱਦਾ, ਥੰਬਨੇਲ ਤੋਂ ਤੁਹਾਨੂੰ ਅੰਦਾਜ਼ਾ ਲੱਗ ਹੀ ਗਿਆ ਹੋਣਾ ਕਿ ਕਿਸ ਟੌਪਿਕ ਤੇ ਗੱਲ ਕਰਨੀ ਹੈ। ਗੱਲ ਕਰਨੀ ਹੈ ਜੰਗ ਦੀ, ਜੋ ਜੰਗ ਦਾ ਸਹਿਮ ਜਿਹੜਾ ਲੋਕਾਂ 'ਚ ਬਣਿਆ ਹੋਇਆ, ਉਹਦੇ ਬਾਰੇ ਅੱਜ ਗੱਲਬਾਤ ਕਰਨੀ ਹੈ। ਜੰਗ ਦੇ ਨਾਲ ਕੀ ਨੁਕਸਾਨ ਹੋਣਾ? ਜੰਗ ਦੇ ਨਾਲ ਪੰਜਾਬ ਦਾ ਨੁਕਸਾਨ ਅੱਗੇ ਵੀ ਬਹੁਤ ਹੋਇਆ। ਅਜੇ ਪੰਜਾਬ ਉਸ ਪੁਰਾਣੀਆਂ ਜੋ ਅੱਤਿਆਚਾਰ ਹੋਏ ਆ, ਉਹ ਤੋਂ ਅਜੇ ਥੋੜ੍ਹਾ ਜਿਹਾ ਸੰਭਲਿਆ ਸੀ ਤੇ ਆ ਨਵਾਂ ਹੀ ਇੱਕ ਫਿਰ ਜੰਗ ਦਾ ਐਲਾਨ ਕਰ ਦਿੱਤਾ। ਅਜੇ ਪੰਜਾਬ ਨੇ ਉਡਾਨ ਹੀ ਭਰੀ ਇੰਨਾ ਕੁਝ ਝੱਲ ਕੇ। ਪਹਿਲਾਂ ਸੰਤਾਲੀ ਕਿੰਨੀਆਂ ਜੰਗਾਂ ਹੁੰਦੀਆਂ, ਉਸ ਤੋਂ ਬਾਅਦ ਸਭ ਤੋਂ ਵੱਡਾ ਘਾਣ ਜਿਹੜਾ ਹੋਇਆ ਪੰਜਾਬ ਦੀ ਧਰਤੀ ਤੇ, ਉਹ ਸੀ ਚੁਰਾਸੀ। ਨਾ ਭੁੱਲਿਆ ਹੀ ਜਾਣਾ ਤੇ ਨਾ ਭੁੱਲਣ ਯੋਗ ਆ। ਉੱਨੀ ਸੌ ਚੁਰਾਸੀ ਜਿਹੜਾ ਵਾ ਨਾ, ਉਹ ਨਹੀਂ ਕੋਈ ਭੁੱਲ ਸਕਦਾ। ਜੋ ਜੋ ਵੀ ਹੋਇਆ ਸਾਡੇ ਸਿੱਖਾਂ ਦੇ ਨਾਲ, ਖਾਸ ਕਰਕੇ ਗਲਾਂ 'ਚ ਟਾਇਰ ਪਾ ਕੇ ਸਾੜੇ ਗਏ, ਸਾਡੀਆਂ ਮਾਵਾਂ ਭੈਣਾਂ ਦੀਆਂ ਇੱਜ਼ਤਾਂ ਜਿਹੜੀਆਂ ਵਾ ਉਹ ਲੁੱਟੀਆਂ ਗਈਆਂ, ਸਾਡੇ ਨੌਜਵਾਨ ਬੱਚੇ ਜਿਹੜੇ ਆ ਬੇਕਸੂਰ, ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਕੋਹ ਕੋਹ ਕੇ ਮਾਰੇ ਗਏ ਸਿੱਖ। ਤੇ ਉਤੋਂ ਨਿਕਲੇ ਤੇ ਨਸ਼ਾ ਸਾਡੇ ਪੰਜਾਬ ਨੂੰ ਵਾੜਤਾ। ਪੰਜਾਬ ਫੀਮ ਭੁੱਕੀ ਜਿਹੜੀ ਆ ਉਹ ਬੈਨ ਕਰਤੀ, ਤੇ ਆ ਜਿਹੜਾ ਕੈਮੀਕਲ ਆ ਜਿਹਨੂੰ ਬੈਨ ਕਰਨਾ ਚਾਹੀਦਾ ਸੀ, ਉਹਨੂੰ ਸਰਕਾਰ ਨੇ ਛੂਟ ਦੇ ਆਪ ਵੇਚਣ ਲੱਗ ਪਈ ਸਰਕਾਰ। ਫਿਰ ਇਹ 'ਚੋਂ ਉੱਭਰੇ ਤੇ ਫਿਰ ਥੋੜ੍ਹਾ ਜਿਹਾ ਅੱਗੇ ਆਉਣੇ ਆ ਤੇ ਆਈਲੈਟਸ ਲੈ ਆਂਦੀ। ਪੰਜਾਬ ਦੇ ਵਿੱਚ ਸਭ ਤੋਂ ਵੱਧ ਸੈਂਟਰ ਆਈਲੈਟਸ ਦੇ ਖੋਲ੍ਹੇ ਗਏ, ਸਭ ਤੋਂ ਵੱਧ। ਅੱਜ ਵੀ ਤੁਸੀਂ ਦੇਖ ਲਿਓ, ਅੰਮ੍ਰਿਤਸਰ ਜਾਂਦੇ ਹੋ ਜਾਂ ਲੁਧਿਆਣੇ ਜਾਂਦੇ ਹੋ ਜਾਂ ਜਲੰਧਰ ਜਾਂਦੇ ਹੋ ਜਾਂ ਬਠਿੰਡੇ ਮੋਗੇ ਜਾਂਦੇ ਹੋ, ਤਾਂ ਆਈਲੈਟਸ ਦੇ ਸੈਂਟਰਾਂ ਜਿਹੜੀਆਂ ਐਡਵਰਟਾਈਜ਼ਮੈਂਟ ਬੋਰਡ ਹੁੰਦੇ ਆ ਜਿਹੜੇ, ਸਭ ਤੋਂ ਵੱਧ ਮਿਲਣਗੇ ਪੰਜਾਬ ਦੇ ਵਿੱਚ, ਸਭ ਤੋਂ ਵੱਧ ਹੋਣਗੇ। ਔਰ ਰਾਜਪੁਰ ਤੱਕ ਤੁਹਾਨੂੰ ਇਹੋ ਹੀ ਬੋਰਡ ਮਿਲ ਮਿਲਣਗੇ। ਤੇ ਜੇ ਬਿਹਾਰ ਦੇ ਵਿੱਚ ਜਾਓ, ਯੂਪੀ 'ਚ ਜਾਓ, ਤੇ ਕੋਈ ਆਈ ਪੀ ਐਸ ਦੀ ਤਿਆਰੀ ਕਰ ਰਿਹਾ, ਕੋਈ ਐਸ ਐਸ ਬੀ ਦੀ ਤਿਆਰੀ ਕਰ ਰਿਹਾ, ਕੋਈ ਆਰਮੀ ਦੇ ਵਿੱਚ ਹੋਣ ਲਈ ਤਿਆਰੀ ਕਰ ਰਿਹਾ, ਕੋਈ ਇੰਜੀਨੀਅਰਿੰਗ ਦੀ ਤਿਆਰੀ ਕਰ ਰਿਹਾ, ਕੋਈ ਕਲੈਟ ਦਾ ਟੈਸਟ ਦੀ ਤਿਆਰੀ ਕਰ ਰਿਹਾ। ਮਤਲਬ ਸਾਡਾ ਮਾਈਂਡ ਕਿੱਦਾਂ ਚੇਂਜ ਕੀਤਾ ਇਹਨਾਂ ਨੇ, ਕਿੱਦਾਂ ਚੇਂਜ ਕੀਤਾ ਨਾ ਸਾਡਾ ਮਾਈਂਡ ਵੀ ਬਸ ਪਲੱਸ ਟੂ ਕਰਨੀ ਆ। ਵੇਖੋ ਚਾਲ, ਵੇਖੋ ਸਰਕਾਰ ਦੀ ਤੁਸੀਂ ਚਾਲ ਸਮਝੇ। ਨਸ਼ਾ ਵਾੜਿਆ ਪੰਜਾਬ 'ਚ, ਉੱਧਰੋਂ ਲੈ ਆਂਦੀ ਆਈਲੈਟਸ।
ਪਲੱਸ ਟੂ ਕਰੋ, ਬਾਹਰ ਭੇਜੋ, ਮਾਹੌਲ ਬਹੁਤ ਖਰਾਬ ਆ। ਚਲੋ ਜੀ, ਅੱਧਾ ਪੰਜਾਬ ਤੁਰ ਗਿਆ ਬਾਹਰ। ਠੀਕ ਹੈ ਜੀ, ਵਿੱਚ ਮੈਂ ਵੀ ਆ, ਮੰਜੇ ਤੇ ਬਹਿ ਕੇ ਭਾਸ਼ਣ ਦੇਣੇ ਬੜੇ ਸੌਖੇ ਆ, ਪਰ ਮੈਂ ਵਿੱਚ ਇਹ ਵੀ ਗੱਲ ਕਹਿਣੀ, ਅੱਧੀ ਕੁ ਜੇ ਪੰਜਾਬੀ ਇੰਡਸਟਰੀ ਦਾ ਵੀ ਬੜਾ ਵੱਡਾ ਯੋਗਦਾਨ ਆ ਪੰਜ ਪੰਜਾਬ ਨੂੰ ਬਰਬਾਦ ਕਰਨ 'ਚ। ਪੰਜਾਬ ਪੰਜਾਬੀ ਇੰਡਸਟਰੀ ਵਿੱਚ ਵੀ ਆ, ਕਮੇਡੀਆਂ ਦੀਆਂ ਫਿਲਮਾਂ ਕੱਢੀ ਗਏ। ਹੈਂ, ਕੈਨੇਡਾ ਦੀ ਫਲਾਈਟ ਆ ਜੀ, ਇੰਗਲੈਂਡ 'ਚ ਜਾ ਕੇ ਸ਼ੂਟਿੰਗ ਕਰ ਲਈ। ਕਿੰਨੀਆਂ ਪਿਛਲੇ ਸਾਲ ਦੇਖਦੇ ਹਾਂ, ਕਿੰਨੀਆਂ ਇੰਗਲੈਂਡ 'ਚ ਜਾ ਕੇ ਸ਼ੂਟਿੰਗਾਂ ਹੋਈਆਂ ਇੱਕ ਸਬਸਿਡੀ ਲੈਣ ਵਾਸਤੇ। ਕੋਈ ਵੀ ਚੱਜ ਦੀ ਫਿਲਮ ਨਹੀਂ ਆਈ ਮਸਤਾਨੇ ਫਿਲਮ ਜਾਂ ਚਾਰ ਸਾਹਿਬਜ਼ਾਦਿਆਂ ਤੋਂ ਇਲਾਵਾ। ਜੇ ਜੇ ਭਾਈ ਤਾਰੂ ਸਿੰਘ ਜੀ ਦੀ ਉਹਨਾਂ ਦੀ ਜੀਵਨੀ 'ਤੇ ਆਈ ਫਿਲਮ, ਉਹ ਕੋਈ ਵੇਖੀ ਨਹੀਂ ਕਿਸੇ ਨੇ। ਠੀਕ ਹੈ ਜੀ, ਮਸੰਦ ਫਿਲਮ ਆਈ ਸੀ, ਉਹ ਵੀ ਨਹੀਂ ਕਿਸੇ ਨੇ ਵੇਖੀ। ਤੇ ਵੇਖਣਾ ਕੀ ਚਾਹੁੰਦੇ ਹਾਂ ਅਸੀਂ? ਕੈਰੀ ਔਨ ਜੱਟਾ ਬਸ। ਉਸ ਵੀਰ ਨੇ ਵੀ ਕੀਤਾ, ਮਸਤਾਨੇ ਫਿਲਮ ਹਿੱਟ ਹੋ ਗਈ, ਉਹ ਵੀ ਵੀਰ ਕਾਪੀ ਕਰਦਾ ਲੋਕਾਂ ਦੀ। ਮਸਤਾਨੇ ਹਿੱਟ ਹੋ ਗਈ ਜੀ, ਮੈਂ ਵੀ ਜੀ ਮੈਂ ਮੈਂ ਜੀ ਸਿੱਖ ਹਾਂ ਜੀ, ਮੈਂ ਵੀ ਫਿਲਮ ਬਣਾਉਣੀ ਆ। ਫਿਲਮ ਬਣਾਈ, ਨਿਹੰਗ ਸਿੰਘ ਦਾ ਰੋਲ ਕੀਤਾ। ਉਹਨੂੰ ਉਸ ਬੰਦੇ ਨੂੰ ਨਿਹੰਗ ਸਿੰਘ ਦੇ ਰੋਲ ਦੇ ਕਿੰਨੇ ਕਕਾਰ ਆ, ਕੀ ਆ, ਨਿਹੰਗ ਸਿੰਘ ਦਾ ਪੂਰਾ ਗੈਟਅਪ ਨਹੀਂ ਬਣਾਉਣਾ ਆਇਆ। ਉਹ ਫਿਲਮ ਡਿੱਗੀ ਮੂਧੇ ਮੂੰਹ, ਪਾਣੀ ਵੀ ਨਹੀਂ ਮੰਗਿਆ ਉਸ ਫਿਲਮ। ਆ ਨਾਨਕ ਦਾ ਜਹਾਜ਼ ਫਿਲਮ ਆਈ, ਬਹੁਤ ਸ਼ਲਾਘਾਯੋਗ ਫਿਲਮ ਆ, ਬਹੁਤ ਵਧੀਆ। ਮੇਵਾ ਸਿੰਘ ਲੋਪੋਕੇ ਦੀ ਜੀਵਨੀ ਤੇ ਫਿਲਮ ਬਣਾਈ, ਕਿੱਦਾਂ ਉਹਨਾਂ ਨੇ ਕੁਰਬਾਨੀਆਂ ਕੀਤੀਆਂ, ਕਿੱਦਾਂ ਉਸ ਯੋਧੇ ਨੇ ਕਿੱਦਾਂ ਗੋਰਿਆਂ ਦੇ ਨਾਲ ਟੱਕਰ ਲਈ, ਪੂਰੀ ਫਿਲਮ ਦੇ ਵਿੱਚ ਦਰਸਾਇਆ ਗਿਆ। ਕਾਮਾਗਾਟਾ ਮਾਰੂ ਜਿਹੜਾ ਸੀਗਾ, ਜਿਨ੍ਹਾਂ ਨੂੰ ਕੈਨੇਡਾ ਦੀ ਧਰਤੀ ਤੇ ਉਤਰਨ ਨਹੀਂ ਦਿੱਤਾ, ਕਿੰਨੀ ਵੱਡੀ ਕੁਰਬਾਨੀ ਆ ਉਹਨਾਂ ਦੀ। ਉਹ ਉਹ ਆ ਅਸਲੀ ਫਿਲਮ ਆ, ਮਸਤਾਨੇ ਫਿਲਮ ਆ ਮਸਤਾਨੇ। ਇੱਕ ਨਿੱਕੇ ਜਿਹੇ ਟੌਪਿਕ ਤੋਂ ਫਿਲਮ ਚੱਕ ਲਈ, ਇੱਕ ਨਿੱਕਾ ਜਿਹਾ ਟੌਪਿਕ ਸੀ ਬਸ ਬਸ ਨਹੀਂ ਧਿਆਨ ਨਹੀਂ ਦੇ ਰਿਹਾ, ਬੜਾ ਵੱਡਾ ਯੋਗਦਾਨ ਆ। ਗੱਲ ਮੁੱਦੇ ਤੇ ਆਉਣਾ, ਪੰਜਾਬ ਦਾ ਨੁਕਸਾਨ ਬਹੁਤ ਹੋਣਾ। ਪੰਜਾਬ 'ਚ ਜੇ ਹਮਲਾ ਹੋ ਜਾਂਦਾ ਮਝੈਲਾਂ ਦਾ, ਤੇ ਇੱਥੇ ਆ ਜਿਹੜੀ ਸੋਨੇ ਵਰਗੀ ਧਰਤੀ ਆ, ਜਿਹੜੀ ਸੋਨਾ ਉੱਗਦੀ ਆ ਨਾ, ਇੱਥੇ ਕੁਛ ਨਹੀਂ ਹੋਣਾ। ਕਈ ਸਾਲ ਲੰਘ ਜਾਣਗੇ, ਫਿਰ ਕਿਤੇ ਜਾ ਕੇ ਕੋਈ ਫਸਲ ਹੋਊਗੀ, ਨਹੀਂ ਤੇ ਨਹੀਂ ਹੋਣੀ। ਨਸਲਾਂ ਤਬਾਹ ਹੋ ਜਾਣਗੀਆਂ, ਤਬਾਹੀ ਹੋ ਜੂ ਸਾਡੇ ਪੰਜਾਬ ਦੀ। ਪਰ ਕਿਤੇ ਕਿਤੇ ਆਸ ਵੀ ਜਾਗਦੀ ਆ, ਕਿਤੇ ਨਾ ਕਿਤੇ ਆਸ ਵੀ ਹੈਗੀ ਆ। ਆਸ ਉਹ ਕਿੱਦਾਂ ਵਾ? ਦੇਖੋ ਮੱਛਰ ਬਹੁਤ ਆ ਇੱਥੇ। ਆਸ ਵੇਖੋ ਕਿ ਆਸ ਪੰਜਾਬ ਦੇ ਵਿੱਚ ਸਭ ਤੋਂ ਵੱਧ ਗੁਰਬਾਣੀ ਚੱਲਦੀ ਆ।
ਤੇ ਉਹ ਅਕਾਲ ਪੁਰਖ ਹੀ ਆ ਜਿਹੜਾ ਇਸ ਜੰਗ ਨੂੰ ਰੋਕ ਸਕਦਾ। ਮੀਡੀਏ ਦਾ ਬੜਾ ਵੱਡਾ ਯੋਗਦਾਨ ਆ। ਜੋ ਮਨ ਚ ਆਉਂਦਾ ਬਸ ਬੋਲੀ ਜਾਂਦਾ ਮੀਡੀਆ, ਆਹ ਹੋ ਜਾਣਾ ਜੀ, ਆਹ ਹੋ ਜਾਣਾ ਜੀ, ਆਹ ਹੋ ਜਾਣਾ। ਬਹੁਤ ਕੁਛ ਹੋ ਰਿਹਾ ਪੰਜਾਬ ਦੇ ਵਿੱਚ, ਤੋ ਇਸ ਕਰਕੇ ਥੋੜ੍ਹਾ ਜਿਹਾ ਸਮਝਣ ਦੀ, ਸੋਚਣ ਦੀ ਲੋੜ ਆ ਵੀਰ ਮੇਰਿਓ। ਪੰਜਾਬ ਨੂੰ ਵਸਦਾ ਰਹਿਣ ਦਿਓ, ਤੁਹਾਡੇ ਅਗਾੜੀ ਇਹੋ ਹੀ ਅਰਦਾਸ। ਪਵਾ ਲਓ ਵੋਟਾਂ ਯਾਰ, ਤੁਸੀਂ ਜਿੱਤ ਜਾਓ, ਪਰ ਤੁਸੀਂ ਯਾਰ ਸਿਆਸਤ ਨਾ ਕਰੋ, ਸਾਡੇ ਤੇ ਸਿਆਸਤ ਨਾ ਕਰੋ, ਗਰੀਬਾਂ ਮਜ਼ਲੂਮਾਂ ਤੇ ਸਿਆਸਤ ਨਾ ਕਰੋ। ਤੁਸੀਂ ਕੁਰਸੀ ਆ, ਤੁਸੀਂ ਲੈ ਲਓ ਕੁਰਸੀ ਯਾਰ, ਪਰ ਪੰਜਾਬ ਨੂੰ ਵਸਦਾ ਰਹਿਣ ਦਿਓ ਯਾਰ। ਇੰਨੀ ਕੁ ਬੇਨਤੀ ਸੀ। ਮੇਰੀਆਂ ਕਹੀਆਂ ਸੁਣੀਆਂ ਗੱਲਾਂ ਕਿਸੇ ਨੂੰ ਠੇਸ ਪਹੁੰਚੀ ਹੋਵੇ ਤੇ ਮੈਨੂੰ ਮਾਫ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।